ਸੋ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਯੂ ਨੇ ਕਿਹਾ ਕਿ ਵਿਧਾਨ ਸਭਾ ਸੈਸ਼ਨ ਦੇ ਵਿੱਚ ਸਵਾਲਾਂ ਦੇ ਡਰ ਤੋਂ ਪੰਜਾਬ ਭਾਜਪਾ ਦੇ ਆਗੂ ਭੱਜ ਰਹੇ ਨੇ। ਬੀਜੇਪੀ ਪੰਜਾਬ ਦੇ ਮੁੱਦਿਆਂ ਤੇ ਗੱਲ ਕਰਨ ਤੋਂ ਭੱਜ ਰਹੀ ਹੈ। ਸੈਸ਼ਨ ਦੇ ਵਿੱਚ ਬਣਦਾ ਸਮਾਂ ਦਿੱਤਾ ਜਾਂਦਾ ਹੈ, ਪਰ ਇਹ ਪੰਜਾਬ ਪ੍ਰਤੀ ਸੰਜੀਦਾ ਹੀ ਨਹੀਂ ਨੇ। ਤਾਂ ਹੋਰ ਉਹਨਾਂ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਦੇਖੋ, ਹੜ੍ਹਾਂ ਦੇ ਕਾਰਨ ਪੰਜਾਬ ਦੇ ਵਿੱਚ ਜਿੰਨਾ ਨੁਕਸਾਨ ਹੋਇਆ, ਉਹਦੇ ਕਰਕੇ ਉਹਦੇ ਤੇ ਬਹਿਸ ਕਰਨ ਵਾਸਤੇ, ਡਿਸਕਸ਼ਨ ਕਰਨ ਵਾਸਤੇ ਕਿ ਅਸੀਂ ਇਹੋ ਜਿਹੀਆਂ ਘਟਨਾਵਾਂ ਨੂੰ ਅੱਗੇ ਕਾਰਗਰ ਢੰਗ ਦੇ ਨਾਲ ਰੋਕ ਸਕੀਏ, ਇਹਦੇ ਨਾਲ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਸਪੈਸ਼ਲ ਸੈਸ਼ਨ ਜਿਹੜਾ ਆ ਉਹ 26 ਸਤੰਬਰ ਨੂੰ ਬੁਲਾਇਆ ਸੀਗਾ। ਸਾਡੇ ਮਾਨਯੋਗ ਇਰੀਗੇਸ਼ਨ ਮਿਨਿਸਟਰ ਸ਼੍ਰੀ ਬਰਿੰਦਰ ਗੋਇਲ ਜੀ ਨੇ ਇੱਕ ਸਰਕਾਰੀ ਮਤਾ ਵੀ ਪੇਸ਼ ਕੀਤਾ ਸੀਗਾ, ਜਿਹਦੇ ਤੇ ਬਹਿਸ ਚੱਲ ਰਹੀ ਆ। 26 ਤਰੀਕ ਨੂੰ ਵੀ ਉਹਦੇ ਤੇ ਬਹਿਸ ਚੱਲੀ ਆ, ਅੱਜ ਵੀ ਬਹਿਸ ਹੋਏਗੀ। ਸਾਡੇ ਵੱਖ-ਵੱਖ ਲੈਜਿਸਲੇਟਰਸ ਜਿਹੜੇ ਨੇ ਉਹ ਉਹਦੇ ਵਿੱਚ ਉਹਨਾਂ ਨੇ ਭਾਗ ਲਿਆ। ਆਪੋਜੀਸ਼ਨ ਦੇ ਜਿਹੜੇ ਮੈਂਬਰ ਸੀਗੇ ਉਹਨਾਂ ਨੇ ਵੀ ਆਪਣੀ ਗੱਲ ਰੱਖੀ, ਸੱਤਾਧਾਰੀ ਧਿਰ ਨੇ ਵੀ ਆਪਣੀ ਗੱਲ ਰੱਖੀ। ਸੋ ਸਾਡਾ ਇਹ ਉਦੇਸ਼ ਇਸ ਸੈਸ਼ਨ ਦਾ ਇਹ ਸੀਗਾ ਕਿ ਅਸੀਂ ਕੁਝ ਇਹੋ ਜਿਹਾ ਕਾਰਗਰ ਕੋਈ ਉਚਿਤ ਜਿਹੜੇ ਆ ਪ੍ਰਬੰਧ ਕਰੀਏ ਕਿ ਪੰਜਾਬ ਨੂੰ ਜਿਹੜਾ ਆ ਆਉਣ ਵਾਲੇ ਸਮੇਂ ਦੇ ਵਿੱਚ ਹੜ੍ਹਾਂ ਦੀ ਮਾਰ ਤੋਂ ਜਿਹੜਾ ਬਚਾਇਆ ਜਾ ਸਕੇ। ਔਰ ਕੇਂਦਰ ਸਰਕਾਰ ਨੇ ਜਿਹੜੇ ਸਾਨੂੰ 1600 ਕਰੋੜ ਰੁਪਇਆ ਸਾਡੇ ਪ੍ਰਧਾਨ ਮੰਤਰੀ ਸਾਹਿਬ ਅਨਾਉਂਸ ਕਰਕੇ ਗਏ ਸੀਗੇ, ਉਹਦਾ ਕੋਈ ਵੀ ਪੈਸਾ ਅਜੇ ਤੱਕ ਨਹੀਂ ਆਇਆ, ਜਦ ਕਿ ਪੰਜਾਬ ਦੇ ਵਿੱਚ ਨੁਕਸਾਨ ਜਿਹੜਾ ਸੀਗਾ ਉਹ ਹੜ੍ਹਾਂ ਕਾਰਨ ਬਹੁਤ ਜ਼ਿਆਦਾ। ਤੁਸੀਂ ਸਾਰੇ ਜਾਣਦੇ ਹੋ, ਤੁਸੀਂ ਵੀ ਫੀਲਡ ਦੇ ਵਿੱਚ ਹੀ ਰਹੇ ਹੋ ਕਿ ਅਨਪ੍ਰੈਸੀਡੈਂਟਡ ਨੇ ਇਹ ਜਿਹੜੇ ਹੜ੍ਹ ਨੇ। ਪਾਣੀ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ, ਜੇ ਆਪਾਂ 1988 ਦੇ ਹੜ੍ਹ ਨੂੰ ਦੇਖ ਲਈਏ ਤੇ ਉਦੋਂ ਲਗਭਗ 11,000 11 ਲੱਖ ਕਿਊਸੈਕ ਪਾਣੀ ਸੀਗਾ, 14 ਲੱਖ ਤੋਂ ਵੱਧ ਪਾਣੀ ਜਿਹੜਾ ਸੀਗਾ ਅਨਐਕਸਪੈਕਟਡ ਆ ਗਿਆ। ਫਿਰ ਵੀ ਸਾਡੇ ਇਰੀਗੇਸ਼ਨ ਵਿਭਾਗ ਨੇ ਔਰ ਸਰਕਾਰ ਨੇ ਪੁਖਤਾ ਪ੍ਰਬੰਧ ਜਿਹੜੇ ਸੀਗੇ ਉਹ ਕੀਤੇ ਸੀਗੇ, ਪਰ ਬਾਰਿਸ਼ ਇੰਨੀ ਜ਼ਿਆਦਾ ਸੀਗੀ, ਪਾਣੀ ਇੰਨਾ ਜ਼ਿਆਦਾ ਸੀਗਾ ਕਿ ਉਹ ਪੂਰੀ ਤਰ੍ਹਾਂ ਜਿਹੜਾ ਕੰਟਰੋਲ ਨਹੀਂ ਹੋ ਸਕਿਆ।
ਪੀਡਬਲਯੂਡੀ ਡਿਪਾਰਟਮੈਂਟ ਨੇ ਕੋਈ ਅਸੈਸਮੈਂਟ ਕੀਤੀ ਹੈ ਕਿ ਕਿੰਨਾ ਨੁਕਸਾਨ ਹੋਇਆ ਸੜਕਾਂ ਦਾ, ਕਿੰਨਾ, ਕਿਹੜੀ ਇਮਾਰਤਾਂ ਦਾ ਕਿੰਨਾ ਨੁਕਸਾਨ ਹੋਇਆ?
ਦੇਖੋ, ਸਾਡੇ ਬਹੁਤ ਜ਼ਿਆਦਾ ਸਕੂਲ, ਬਹੁਤ ਜ਼ਿਆਦਾ ਸਕੂਲਾਂ ਦਾ ਨੁਕਸਾਨ ਹੋਇਆ। ਕੋਈ 8500 ਕਿਲੋਮੀਟਰ ਸੜਕਾਂ ਦਾ ਨੁਕਸਾਨ ਹੋ ਗਿਆ, 2500 ਪੁਲਾਂ ਦਾ ਨੁਕਸਾਨ ਹੋ ਗਿਆ। ਅਸੈਸਮੈਂਟ ਜਿਹੜੀ ਆ ਉਹ ਕੀਤੀ ਆ, ਕੁੱਲ ਨੁਕਸਾਨ ਜਿਹੜਾ ਹੈ ਇਹ 14,000 ਕਰੋੜ ਰੁਪਏ ਤੋਂ ਵੀ ਵੱਧ ਦਾ ਨੁਕਸਾਨ ਆ। ਸੋ ਅਸੀਂ ਬੇਨਤੀ ਵੀ ਕੀਤੀ ਸੀਗੀ ਜਦ ਪ੍ਰਧਾਨ ਮੰਤਰੀ ਸਾਹਿਬ ਆਏ ਸੀਗੇ ਕਿ ਸਾਨੂੰ 20,000 ਕਰੋੜ ਰੁਪਏ ਦਾ ਜਿਹੜਾ ਸਪੈਸ਼ਲ ਪੈਕੇਜ ਆ ਉਹ ਦਿੱਤਾ ਜਾਵੇ।
ਪਰ ਉਹਦੇ ਬਾਰੇ ਅਜੇ ਤੱਕ ਵੀ ਕੋਈ ਜਿਹੜੀ ਆ ਕਾਰਵਾਈ ਨਹੀਂ ਪਾਈ ਗਈ।
ਈਟੀਓ ਸਾਹਿਬ, ਵਿਧਾਨ ਸਭਾ ਲੋਕਾਂ ਦੀ ਵਿਧਾਨ ਸਭਾ ਲਗਾਈ ਜਾ ਰਹੀ ਹੈ 37 ਸੈਕਟਰ ਦੇ ਵਿੱਚ ਬੀਜੇਪੀ ਵੱਲੋਂ। ਉਹ ਕਹਿੰਦੇ ਨੇ ਹਿਸਾਬ ਕਿਤਾਬ ਦਿਓ। ਕੈਗ ਦੀ ਰਿਪੋਰਟ ਦੇ ਵਿੱਚ 9000 ਕਰੋੜ ਰੁਪਏ ਦਾ ਜ਼ਿਕਰ ਕੀਤਾ ਗਿਆ, ਕਿੱਥੇ ਹੈਗਾ 9000?
ਦੇਖੋ, ਜਿਹੜੇ 37 ਸੈਕਟਰ ਦੇ ਵਿੱਚ ਤੁਸੀਂ ਕਹਿ ਰਹੇ ਹੋ ਬੀਜੇਪੀ ਨੇ ਵਿਧਾਨ ਸਭਾ ਲਗਾਈ ਆ, ਉਹਨਾਂ ਦੇ ਮੈਂਬਰ ਹੈਗੇ ਨੇ, ਉਹ ਇੱਥੇ ਆ ਕੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਚੁਣੇ ਹੋਏ ਨੇ, ਉਹ ਵੀ ਚੁਣੇ ਹੋਏ ਨੁਮਾਇੰਦੇ ਨੇ, ਉਹਨਾਂ ਨੂੰ ਇੱਥੇ ਆ ਕੇ ਆਪਣੀ ਗੱਲ ਰੱਖਣੀ ਚਾਹੀਦੀ ਹੈ।
ਪੂਰੇ ਕਹਿੰਦੇ ਜੀ ਪੂਰਾ ਟਾਈਮ ਨਹੀਂ ਦਿੰਦੇ ਹੈਗੇ।
ਕਿਉਂ ਨਹੀਂ ਟਾਈਮ ਦਿੰਦੇ ਜੀ? ਜਿੰਨਾ ਟਾਈਮ ਜਿਹੜੀ ਪਾਰਟੀ ਦੇ ਜਿੰਨੇ ਮੈਂਬਰ ਨੇ ਉਹਨਾਂ ਨੂੰ ਬਕਾਇਦਾ ਓਨਾ ਟਾਈਮ ਜਿਹੜਾ ਆ ਉਹ ਦਿੱਤਾ ਜਾਂਦਾ। ਸੋ ਇਹ ਪੰਜਾਬ ਦੀ ਵਿਧਾਨ ਸਭਾ ਦਾ ਜਿਹੜਾ ਸਪੈਸ਼ਲ ਸੈਸ਼ਨ ਹੋ ਰਿਹਾ ਆ, ਉਹਦੇ ਤੋਂ ਭੱਜ ਰਹੇ ਨੇ। ਭੱਜ ਕੇ ਆਪਣੀ ਗੱਲ ਜਿਹੜਾ ਉਚਿਤ ਮੰਚ ਆ, ਇਸ ਵੇਲੇ ਮੰਚ ਪੰਜਾਬ ਦੀ ਵਿਧਾਨ ਸਭਾ, ਅਸੀਂ ਸਪੈਸ਼ਲ ਸੈਸ਼ਨ ਬੁਲਾਇਆ ਹੋਇਆ ਕਿ ਜਿਸ ਵੀ ਪਾਰਟੀ ਦੇ ਨੁਮਾਇੰਦੇ ਆਪਦੀ ਗੱਲ ਰੱਖਣਾ ਚਾਹੁੰਦੇ ਨੇ, ਕੋਈ ਸਵਾਲ ਕਰਨਾ ਚਾਹੁੰਦੇ ਨੇ, ਕੋਈ ਕਿਸੇ ਤਰ੍ਹਾਂ ਦੀ ਕੋਈ ਡਿਸਕਸ਼ਨ ਕਰਨਾ ਚਾਹੁੰਦੇ ਨੇ, ਕੋਈ ਜਵਾਬ ਲੈਣਾ ਚਾਹੁੰਦੇ ਨੇ, ਕੋਈ ਇਹੋ ਜਿਹੀ ਗੱਲ ਕਰਨਾ ਚਾਹੁੰਦੇ ਨੇ, ਤੇ ਉਹ ਆ ਸਕਦੇ ਨੇ ਇੱਥੇ।
ਕਾਂਗਰਸ ਨੇ ਵੀ ਉਸ ਦਿਨ ਪ੍ਰਤਾਪ ਬਾਜਵਾ ਕਹਿੰਦੇ ਵੀ ਪੁਨਰਵਾਸ ਵਾਸਤੇ ਸੀਗਾ, ਕੋਈ ਗੱਲ ਨਹੀਂ ਹੋਈ ਪੁਨਰਵਾਸ ਦੀ, ਕੋਈ ਬਿੱਲ ਦੀ, ਕੋਈ ਮਤਾ ਉਸ ਹਿਸਾਬ ਨਾਲ ਨਹੀਂ
ਪੂਰਾ ਦੇਣ ਕੋਈ ਵੀ ਐਸੀ ਗੱਲਬਾਤ ਨਹੀਂ ਕੀਤੀ ਗਈ
ਕਹਿੰਦੇ
ਹੋਈ।
ਜਿਹਦਾ ਫਾਇਦਾ ਹੋਵੇ ਕਿਸਾਨਾਂ ਨੂੰ।
ਮੁੱਖ ਮੰਤਰੀ ਦੇ ਭਾਸ਼ਣ ਦੇ ਵਿੱਚ ਵੀ ਕਹਿੰਦੇ ਜ਼ਿਕਰ ਨਹੀਂ ਕਰਿਆ ਹੈਗਾ ਜੀ।
ਦੇਖੋ, ਪੂਰਾ ਜ਼ਿਕਰ ਜਿਹੜਾ ਆ ਉਹ ਸੈਸ਼ਨ ਹੀ ਜਿਹੜਾ ਆ ਉਹ ਹੜ੍ਹਾਂ ਤੇ ਆ। ਹਰ ਤਰ੍ਹਾਂ ਦੀ ਗੱਲ ਹੋਈ, ਕਿੰਨਾ ਨੁਕਸਾਨ ਹੋਇਆ, ਕਿਸ ਤਰ੍ਹਾਂ ਲੋਕਾਂ ਦੇ ਘਰ ਢਹੇ, ਕਿਸ ਤਰ੍ਹਾਂ ਲੋਕਾਂ ਦੇ ਮਾਲ ਡੰਗਰ ਜਿਹੜੇ ਆ ਉਹ ਰੁੜ ਗਏ, ਕਿਸ ਤਰ੍ਹਾਂ ਸਾਡੀ 5 ਲੱਖ ਏਕੜ ਦੀ ਫਸਲ ਜਿਹੜੀ ਸੀਗੀ ਤਬਾਹ ਹੋ ਗਈ। ਸਾਰੀ ਡਿਸਕਸ਼ਨ ਜਿਹੜੀ ਸੀਗੀ ਉਹ ਪੰਜਾਬ ਵਿਧਾਨ ਸਭਾ ਦੇ ਵਿੱਚ ਹੜ੍ਹਾਂ 'ਤੇ ਆਧਾਰਿਤ ਸੀਗੀ ਔਰ ਹੜ੍ਹਾਂ 'ਤੇ ਆਧਾਰਿਤ ਹੀ ਜਿਹੜਾ ਮਤਾ ਵੀ, ਜਿਹੜਾ ਸਰਕਾਰੀ ਮਤਾ ਪੇਸ਼ ਕੀਤਾ ਗਿਆ, ਉਹ ਵੀ ਹੜ੍ਹਾਂ ਕਰਕੇ ਹੀ ਜਿਹੜਾ ਉਹ ਪੇਸ਼ ਕੀਤਾ ਗਿਆ। ਸੋ ਇਹ ਬਿਲਕੁਲ ਬੇਬੁਨਿਆਦ ਇਲਜ਼ਾਮ ਨੇ ਕਿ ਹੜ੍ਹਾਂ ਬਾਰੇ ਕੋਈ ਗੱਲ ਨਹੀਂ ਹੋ ਰਹੀ, ਜਦ ਸੈਸ਼ਨ ਹੀ ਸਪੈਸ਼ਲ ਸੈਸ਼ਨ ਦਾ ਨਾਮ ਹੀ ਹੜ੍ਹਾਂ ਕਰਕੇ ਜਿਹੜਾ ਪੁਨਰਵਾਸ ਆ ਉਹਨਾਂ ਕਰਕੇ ਰੱਖਿਆ ਗਿਆ ਤੇ ਸਾਰੀ ਗੱਲ ਇੱਥੇ ਹੋ ਰਹੀ ਆ। ਔਰ ਮੈਂ ਬੀਜੇਪੀ ਦੇ ਮੈਂਬਰਾਂ ਨੂੰ ਇਹ ਅਪੀਲ ਕਰਦਾ ਹਾਂ ਕਿ ਉਹ ਅੱਜ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਣ ਜਾ ਰਿਹਾ 11 ਵਜੇ, ਆਉਣ ਇੱਥੇ ਆ ਕੇ ਆਪਦੀ ਗੱਲ ਰੱਖਣ ਔਰ ਇੱਥੋਂ ਭੱਜਣ ਨਾ। ਇਹ ਇੱਥੋਂ ਭੱਜ ਰਹੇ ਨੇ ਤਾਂ ਕਰਕੇ ਜਿਹੜੇ ਆਪਦੇ ਬਾਹਰ ਕੋਈ ਪ੍ਰੋਗਰਾਮ ਕਰ ਰਹੇ ਨੇ।
ਪਾਰਟੀ ਆਫਿਸ ਦੇ ਵਿੱਚ ਹੀ ਆਪਣਾ ਲੋਕਾਂ ਦੀ ਵਿਧਾਨ ਸਭਾ ਉਹਨਾਂ ਨੇ ਰੱਖ ਲਈ ਹੈ।
ਦੇਖੋ, ਤੁਸੀਂ ਇੰਨੇ ਜਾਣੇ ਖੜ੍ਹੇ ਹੋ, ਤੁਸੀਂ ਮੈਨੂੰ ਦੱਸੋ, ਜਦ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਹੈ, ਤੁਸੀਂ ਪੰਜਾਬ ਵਿਧਾਨ ਸਭਾ ਦੇ ਮੈਂਬਰ ਹੋ, ਤੁਹਾਨੂੰ ਰੋਕਿਆ ਥੋੜ੍ਹੀ ਗਿਆ ਹੈ ਕਿਸੇ ਨੇ ਕਿ ਤੁਸੀਂ ਪੰਜਾਬ ਵਿਧਾਨ ਸਭਾ ਦੇ ਵਿੱਚ ਆ ਕੇ ਆਪਣੀ ਗੱਲ ਨਹੀਂ ਰੱਖ ਸਕਦੇ। ਇਹ ਇੱਕ ਉਹਨਾਂ ਨੇ ਤਰੀਕਾ ਲੱਭ ਲਿਆ ਕਿ ਇੱਥੇ ਤਾਂ ਜਵਾਬ ਦੇਣ ਲਈ ਕੋਈ ਗੱਲ ਹੈ ਨਹੀਂ, ਇੱਥੇ ਤਾਂ ਉਹਨਾਂ ਨੂੰ ਪਤਾ ਹੈ ਕਿ ਸਾਡੀ ਜਿਹੜੀ ਕੇਂਦਰ ਦੀ ਬੀਜੇਪੀ ਸਰਕਾਰ ਆ, ਉਹਨਾਂ ਨੇ ਪੰਜਾਬ ਵਾਸਤੇ ਕੁਝ ਵੀ ਨਹੀਂ ਕੀਤਾ। ਅੱਜ ਉੱਥੇ ਇੱਥੇ ਲੋਕਾਂ ਨੇ, ਪੰਜਾਬ ਦੇ 3.5 ਕਰੋੜ ਲੋਕਾਂ ਨੇ, ਦੇਸ਼ ਵਿਦੇਸ਼ ਦੇ ਵਿੱਚ ਵਸੇ ਪੰਜਾਬੀਆਂ ਨੇ ਅੱਜ ਉਹਨਾਂ ਨੂੰ ਸੁਣਨਾ ਸੀਗਾ। ਉਹਨਾਂ ਕੋਲ ਕਹਿਣ ਵਾਸਤੇ ਕੁਝ ਨਹੀਂ, ਉਹਨਾਂ ਕੋਲ ਜਵਾਬ ਦੇਣ ਵਾਸਤੇ ਕੁਝ ਨਹੀਂ, ਇਸ ਕਰਕੇ ਇਸ ਸੈਸ਼ਨ ਤੋਂ ਭੱਜਦੇ ਹੋਏ ਉਹਨਾਂ ਨੇ ਬਾਹਰ ਆਪਣਾ ਪ੍ਰੋਗਰਾਮ ਕੀਤਾ।
ਈਟੀਓ ਸਾਹਿਬ, ਤੁਸੀਂ ਅੰਦਰ ਪ੍ਰਦਰਸ਼ਨ ਕੀਤਾ, ਅੰਦਰ ਪ੍ਰਦਰਸ਼ਨ ਕਰਨ ਦੀ ਕੀ ਲੋੜ ਆ? ਲੋਕ ਸਭਾ ਹੈਗੀ ਆ, ਰਾਜ ਸਭਾ ਹੈਗੀ ਆ, ਉਹਦੇ 'ਚ ਤੁਹਾਡੇ ਮੈਂਬਰ ਹੈਗੇ ਨੇ, ਉੱਥੇ ਆਵਾਜ਼ ਚੱਕੀ ਜਾ ਸਕਦੀ ਹੈ। ਕਾਂਗਰਸ ਕਹਿੰਦੀ ਤੁਸੀਂ ਪ੍ਰਧਾਨ ਮੰਤਰੀ ਦਾ ਘਰ ਘੇਰ ਲਓ, ਅਸੀਂ ਤੁਹਾਡੇ ਨਾਲ ਜਾ ਵੜਾਂਗੇ। ਆਪਣੀ ਸਪੀਕਰ ਦੇ ਸਾਹਮਣੇ ਤਖਤੀਆਂ ਦਿਖਾਉਣ ਦੇ ਕੀ ਰਾਜਨੀਤਿਕ ਮਾਇਨੇ ਨੇ?
ਦੇਖੋ ਜੀ, ਜਦ ਕੇਂਦਰ ਦੀ ਸਰਕਾਰ ਜਾਂ ਪ੍ਰਧਾਨ ਮੰਤਰੀ ਸਾਹਿਬ ਆ ਕੇ ਕੋਈ ਚੀਜ਼ ਅਨਾਉਂਸ ਕਰਕੇ ਜਾਣ, ਸਾਡਾ ਪੰਜਾਬ ਡੁੱਬ ਗਿਆ, ਰੁੜ ਗਿਆ, ਇੰਨਾ ਨੁਕਸਾਨ ਹੋ ਗਿਆ, ਤੁਸੀਂ ਉੱਥੇ ਵੀ ਆ ਕੇ ਜੁਮਲੇਬਾਜ਼ੀ ਕਰੀ ਜਾਂਦੇ ਹੋ।
ਸਾਹਮਣੇ ਦੇਖ, ਸਾਹਮਣੇ ਸਾਹਮਣੇ ਦੇਖ।
ਤੁਸੀਂ ਉੱਥੇ ਵੀ ਆ ਕੇ ਇੰਨਾ ਕੁਝ 1600 ਕਰੋੜ ਰੁਪਏ ਦੀ ਮਹਿਜ਼ ਇੱਕ ਤੁੱਛ ਜਿਹੀ ਰਕਮ ਅਨਾਉਂਸ ਕਰਕੇ ਤੇ ਉਹਦੇ ਵਿੱਚੋਂ ਸਿੰਗਲ ਪੈਨੀ ਵੀ ਜਿਹੜਾ ਉਹ ਭੇਜ ਨਹੀਂ ਰਹੇ। ਸੋ ਇਸ ਕਰਕੇ ਜਿਹੜਾ ਵਿਧਾਨ ਸਭਾ, ਇਹ ਵੀ ਇੱਕ ਮੰਚ ਆ, ਇਹ ਵੀ ਇੱਕ ਸੰਵਿਧਾਨਕ ਅਹੁਦਾ ਹੈ ਸਪੀਕਰ ਸਾਹਿਬ ਦਾ। ਅਸੀਂ ਆਪਣੀ ਗੱਲ ਪਹੁੰਚਾਉਣੀ ਚਾਹੁੰਦੇ ਸੀਗੇ ਕੇਂਦਰ ਸਰਕਾਰ ਤੱਕ ਕਿ ਅਸੀਂ ਜਿਹੜਾ ਤੁਸੀਂ ਪੰਜਾਬ ਦੇ ਨਾਲ ਜੁਮਲੇਬਾਜ਼ੀਆਂ ਕਰ ਰਹੇ ਹੋ, ਇਹਦੇ ਵਿਰੋਧ ਦੇ ਵਿੱਚ।